ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਹਾਂ। ਗਰਮੀਆਂ ਕਾਫੀ ਜ਼ਿਆਦਾ ਹੋ ਗਈਆਂ, ਕਿਉਂਕਿ ਗਰਮੀਆਂ ਦੇ ਵਿੱਚ ਪੀਣ ਲਈ ਬਹੁਤ ਸਾਰੀਆਂ ਡਰਿੰਕਸ ਹੁੰਦੀਆਂ ਨੇ, ਜਿੰਨੀਆਂ ਮਰਜ਼ੀ ਬਣਾ ਕੇ ਪੀ ਚਲੋ। ਸਰਦੀਆਂ ਦੇ ਵਿੱਚ ਬਸ ਚਾਹ ਕੌਫੀ, ਚਾਹ ਕੌਫੀ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਗਰਮੀ ਲੱਗਦੀ ਆ, ਆਪਾਂ ਨੂੰ ਠੰਡਕ ਚਾਹੀਦੀ ਆ। ਤੇ ਅੱਜ ਆਪਾਂ ਨੇ ਬਣਾਉਣਾ ਰੂਹ ਅਫਜ਼ਾ। ਰੂਹ ਅਫਜ਼ੇ ਲਈ ਇੱਕ ਆਪਾਂ ਨੇ ਜੈਲੀ ਬਣਾਈ ਆ। ਤਾਂ ਜੈਲੀ ਪਾਵਾਂਗੇ ਵਿੱਚ ਸਬਜ਼ਾ ਸੀਡ, ਚੀਆ ਸੀਡ ਤੇ ਜੈਲੀ ਆਪਾਂ ਨੇ ਬਣਾਈ ਆ। ਬਸ ਇਹ ਐਦਾਂ ਮਿਲਦੀ ਹੈ ਡੱਬੀ ਇੱਕ, ਇਹਦੇ ਉੱਤੇ ਸਾਰਾ ਉਹਨਾਂ ਨੇ ਲਿਖਿਆ ਹੁੰਦਾ ਵੀ ਕਿੰਨਾ ਕਿੰਨਾ ਪਾਉਣਾ ਤੁਸੀਂ। ਇਹਦੇ ਵਿੱਚ ਇੱਕ ਆਹ ਥੈਲੀ ਹੁੰਦੀ ਹੈ ਜਿਹੜੀ ਸ਼ੂਗਰ ਹੀ ਹੁੰਦੀ ਹੈ ਇਹਦੇ 'ਚ, ਪ੍ਰੀਮੀਅਮ ਸ਼ੂਗਰ। ਤੇ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਫਿਰ ਇਹਦੇ ਵਿੱਚ ਪੂਰਾ ਰਿੱਝਦਾ ਪਾਣੀ ਪਾ ਕੇ, ਕਈ ਉੱਪਰ ਵੀ ਰਿੰਨ ਲੈਂਦੇ ਨੇ ਰੱਖ ਕੇ ਗੈਸ ਦੇ, ਪਰ ਤੁਸੀਂ ਰਿੱਝਦਾ ਪਾਣੀ ਪਾ ਕੇ ਪੂਰਾ ਮਿਕਸ ਕਰਕੇ ਇਹਨੂੰ ਰੱਖ ਦੇਣਾ। ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਪਾਉਣਾ ਹੈਗਾ, ਫਿਰ ਜੰਮਦੀ ਨਹੀਂ ਹੈਗੀ। ਮੈਂ ਵੈਸੇ ਬਣਾ ਤਾਂ ਲਈ, ਅਜੇ ਪੱਟ ਕੇ ਨਹੀਂ ਦੇਖੀ ਹੈਗੀ, ਪੱਟ ਕੇ ਦੇਖਣੀ ਆ ਵੀ ਜੰਮੀ ਹੈ ਕਿ ਨਹੀਂ। ਮੈਂ ਵੈਸੇ ਬਣਾਈ ਸੀ ਅੱਧੀ ਅੱਧੀ ਮੈਂ ਰੱਖ ਲਈ ਸੀ, ਮੈਂ ਕਹਿੰਦੀ ਨਾ ਜੰਮੀ ਅੱਧੀ ਨੂੰ ਬਾਅਦ ਚ ਬਣਾ ਲਾਂਗੇ, ਹਨਾ। ਕਈ ਵਾਰੀ ਹੋ ਜਾਂਦਾ ਨਾ, ਗਲਤੀ ਹੋ ਜਾਂਦੀ ਆ। ਤੇ ਅਸੀਂ ਇਹਨੂੰ ਐਦਾਂ ਕਰਕੇ ਕੱਟ ਦੇਣਾ, ਪੁੱਠੀ ਸਿੱਧੀ ਜਾਈ ਜਾਂਦੀ ਆ ਇਹਦੇ 'ਚ। ਤੇ ਹੁਣ ਆਪਾਂ ਚੱਕ ਕੇ ਦੇਖਦੇ ਹਾਂ। ਆਹ ਬਣ ਗਈ ਐਨ ਵਧੀਆ, ਹਨਾ। ਵੈਸੇ ਥੋੜੀ ਪਤਲੀ ਰਹਿ ਗਈ ਕਿਉਂਕਿ ਮੈਂ ਅੱਧੀ ਬਣਾਈ ਸੀ ਨਾ, ਮੇਰੇ ਕੋਲ ਬਰਤਨ ਨਹੀਂ ਸੀਗਾ ਛੋਟਾ, ਤੇ ਇਸ ਕਰਕੇ ਮੈਂ ਇਹਦੇ ਵਿੱਚ ਹੀ ਕੱਟ ਲਈ। ਲਓ ਜੀ, ਦੇਖੋ ਕਿੰਨੀ ਵਧੀਆ ਬਣੀ ਆ। ਥੋੜੀ ਪਤਲੀ ਰਹਿ ਗਈ ਵੈਸੇ, ਇਹਦੋਂ ਥੋੜੀ ਮੋਟੀ ਬਣਾ ਲਓ ਚਾਹੇ। ਤੇ ਵੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਰੂਹ ਅਫਜ਼ਾ। ਚੀਨੀ ਆਪਾਂ ਨੇ ਘੋਲ ਕੇ ਰੱਖ ਲਈ ਸੀਗੀ ਤੇ ਹੁਣ ਆਪਾਂ ਚੀਨੀ ਵਾਲਾ ਸਿਰਪ ਪਾ ਲੈਣੇ ਵਿੱਚ। ਤੇ ਇਹ ਹੈਗੇ ਨੇ ਸਬਜ਼ਾ ਸੀਡ। ਰਾਜਦੀਪ ਇਹਨੂੰ ਕੀ ਕਹਿੰਦਾ ਹੁੰਦਾ?
ਉਹਦੇ ਡੱਡੂਆਂ ਦੇ ਆਂਡੇ।
ਡੱਡੂਆਂ ਦੇ ਆਂਡੇ। ਪਤਾ ਨਹੀਂ ਇਹਨੂੰ ਡੱਡੂਆਂ ਦੇ ਆਂਡੇ ਨੇ ਕਿੱਥੋਂ ਦੇਖੇ ਹੋਏ ਨੇ। ਤੇ ਆਹ ਸੀ ਚੀਆ ਸੀਡ, ਇਹ ਰਵੀ ਹੋਣੀ ਲੈ ਕੇ ਆਏ ਸੀ ਬਾਹਰੋਂ। ਇਹ ਕਾਫੀ ਮਾਤਰਾ 'ਚ ਪਏ ਨੇ। ਉਹ ਕਹਿੰਦਾ ਮੰਮੀ ਖਾ ਲਿਆ ਕਰੋ। ਮੈਂ ਤਾਂ ਦਹੀਂ 'ਚ ਪਾ ਕੇ ਵੀ ਖਾ ਲੈਂਦੀ ਹਾਂ ਇਹਨਾਂ ਨੂੰ। ਇਹਨਾਂ ਦਾ ਕਿਹੜਾ ਪਤਾ ਲੱਗਦਾ, ਸਿੱਧੇ ਨਿਕਲ ਜਾਂਦੇ ਨੇ। ਤੇ ਆਪਾਂ ਦੁੱਧ ਵੀ ਜ਼ਰੂਰ ਪਾਵਾਂਗੇ, ਮੈਨੂੰ ਦੁੱਧ ਤੋਂ ਬਿਨਾਂ ਵਧੀਆ ਨਹੀਂ ਲੱਗਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬਰਫ਼ ਵਾਲਾ ਪਾਣੀ ਤੇ ਨਾਲ ਹੀ ਪਾ ਦਾਂਗੇ ਦੂਜਾ ਪਾਣੀ। ਰੂਹ ਅਫਜ਼ਾ ਕਮ ਹੈ ਆਪਣਾ, ਤੇ ਰੂਹ ਅਫਜ਼ਾ ਹੋਰ ਪਾਵਾਂਗੇ ਪੂਰਾ ਦੱਬ ਕੇ। ਤੇ ਚੀਆ ਸੀਡ ਜੇ ਆਪਾਂ ਸਾਰੇ ਪਾ ਦਿੰਦੇ ਆ, ਹੈਗੇ ਆਪਣੇ ਕੋਲ, ਆਪਾਂ ਹੋਰ ਭਿਉਂ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੈਲੀ।
ਤੇ ਵੀ ਰੂਹ ਅਫਜ਼ਾ ਤਾਂ ਆਪਾਂ ਇਸ ਲਈ ਬਣਾਇਆ ਸੀਗਾ ਕਿਉਂਕਿ ਪਿੱਛੇ ਕੰਮ ਕਰਦੀ ਸੀਗੀ ਹਰਦੀਪ, ਪਾਣੀ ਪੂਣੀ ਲਾਉਣਾ ਸੀਗਾ ਸਬਜ਼ੀਆਂ ਨੂੰ। ਅੱਧੀਆਂ ਕੁ ਨੂੰ ਮੈਂ ਸਵੇਰੇ ਲਾਤਾ ਸੀਗਾ। ਲਾਈਟ ਚਲੇ ਜਾਂਦੀ ਆ ਹੁਣ ਹਰ ਰੋਜ਼ ਹੀ, ਇਸ ਕਰਕੇ ਜਦੋਂ ਲਾਈਟ ਹੁੰਦੀ ਆ ਉਦੋਂ ਹੀ ਲਾਉਣਾ ਪੈਂਦਾ। ਗਰਮੀ ਲੱਗਦੀ ਹੋਣੀ ਆ, ਉਹਨੂੰ ਆਪਾਂ ਲੈ ਕੇ ਚੱਲਦੇ ਆ, ਦੇਖਦੇ ਆ ਮੰਮੀ ਕੀ ਕਰਦੀ ਆ ਵਿੱਚ। ਇਹ ਵੀ ਆਪਣਾ ਦੇਸੀ ਜੁਗਾੜ ਆ, ਆਪਾਂ ਟਰੇ ਵੀ ਨਹੀਂ ਲੈ ਕੇ ਆਂਦੀ। ਮੈਂ ਕਿਹਾ ਟਰੇ 'ਚੋਂ ਗਲਾਸ ਗਿਰ ਗਿਆ ਤੇ ਟੁੱਟ ਜਾਊਗਾ। ਲੈ ਭਾਈ, ਪਾਣੀ ਲਿਆਂਦਾ ਤੇਰੇ ਲਈ, ਕੰਮ ਕਰਦੀ ਆ ਗਰਮੀ 'ਚ।
Thank you.
ਠੀਕ ਹੈ, ਦੱਸਣ ਮੰਮੀ ਆਪਾਂ ਨੂੰ ਕੀ ਪਤਾ।
Rooh Afza with chia seeds.
Chia seed, ਸਬਜ਼ਾ ਸੀਡ, ਜੈਲੀ ਵੀ ਆ।
ਜੈਲੀ ਆ। ਲੱਗਦਾ ਹੀ ਜੈਲ ਵਾਂਗੂ ਆ ਨਾ, ਉੱਪਰ ਆ ਗਿਆ ਸਾਰਾ ਉਹ।
ਉੱਪਰ ਆ ਗਿਆ ਸਾਰਾ। ਰਾਜਦੀਪ ਕਹਿੰਦਾ ਉਹ ਨੇ ਡੱਡੂਆਂ ਦੇ ਆਂਡੇ।
ਐਂਡੇ ਲੱਗਦੇ ਆ, ਸਹੀ ਗੱਲ ਆ।
ਇਹ ਡੱਡੂਆਂ ਦੇ ਆਂਡੇ ਕਹਿੰਦਾ ਹੁੰਦਾ ਹਮੇਸ਼ਾ।
ਪਰ ਇਹਦੇ ਨਾਲ ਨਾ ਜੈਲੀ ਬਣ ਗਈ, ਜੈਲੀ।
ਸੋਹਣੀ ਲੱਗਦੀ। ਨਾਲ ਦੀ ਨਾਲ ਪੀ ਜਾਂਦਾ, ਨਾਲ ਦੀ ਨਾਲ। ਇਹ ਜੈਲੀ ਵੀ ਆ। ਸਟ੍ਰਾਬੇਰੀ ਵਾਲੀ ਜੈਲੀ ਬਣਾਈ ਸੀ ਅੱਜ, ਬਹੁਤ ਸੋਹਣੀ ਬਣੀ, ਵਧੀਆ ਹੈ ਨਾ। ਆਪਦਾ ਗਲਾਸ ਦਿਖਾਤਾ, ਬੋਲਣਾ ਨਹੀਂ ਮੈਂ। ਇਹ ਸਾਡੀਆਂ ਸਬਜ਼ੀਆਂ ਆਪਣੀ ਉਹ ਟੁੱਟ ਗਈ ਪਾਈਪ, ਚਲਾ ਦੇ। ਇੰਨੀ ਜ਼ਿਆਦਾ ਗਰਮੀ ਹੈ ਨਾ, ਹਰ ਰੋਜ਼ ਸਬਜ਼ੀਆਂ ਨੂੰ ਪਾਣੀ ਲਾਉਣਾ ਪੈਂਦਾ।
ਇੱਕ ਨਹੀਂ ਪਤਾ ਕਿੰਨੇ ਮੰਮੀ, 25 26 ਹੈ ਨਾ?
ਇਹਨਾਂ ਨੂੰ ਤਾਂ 100-100 ਹੀ ਲੱਗ ਗਿਆ ਘੱਟੋ ਘੱਟ ਵੀ। ਕਿੰਨੇ ਦਾ ਤੋੜ ਲਿਆ ਅੱਜ ਤੋੜੇ ਨੇ।
ਨਹੀਂ, ਹੁਣ ਇਸ ਟਾਈਮ ਜਿਹੜੇ ਲੱਗੇ ਹੋਏ ਨੇ।
ਹੁਣ ਵੀ ਬਹੁਤ ਲੱਗੇ ਹੋਏ ਨੇ। ਹੋ ਗਏ ਆ, ਥੋੜੇ ਦਿਨਾਂ ਚ ਲੱਗ ਜਾਣੀਆਂ ਨੇ, ਥੋੜੀਆਂ ਬੜੀਆਂ ਹੋਣਗੀਆਂ ਜਦੋਂ। ਧਨੀਆ ਕੋਈ ਕੋਈ ਉੱਗਿਆ, ਹਰਦੀਪ ਉੱਗਿਆ ਤਾਂ ਹੋਇਆ। ਪਾਲਕ ਉੱਗਿਆ ਹੀ ਦੋ ਥਾਂ ਤੇ।
ਪਾਲਕ ਉੱਗ ਗਈ।
ਐ ਲੁਕੋ ਲੈਂਦੀ ਆ ਵੀ ਤੁਸੀਂ ਚੱਕੋਗੇ ਆ ਕੇ। ਹਾਂ, ਅਸੀਂ ਨਹੀਂ ਕੁਝ ਕਹਿੰਦੇ ਹੈਗੇ ਤੈਨੂੰ। ਹਾਂ, ਦੇਖ ਲੈ ਕਿੰਨਾ ਪਿਆਰ ਕਰਦੀ ਆ ਆਪਣੇ ਬੱਚਿਆਂ ਨੂੰ, ਦੇਖਿਓ। ਬਾਹਲੇ ਲੱਗ ਗਏ। ਆਹ ਰਾਜਦੀਪ, ਗੋਲ ਮਿਰਚਾਂ ਨੇ ਨਾ।
ਅੱਛਾ।
ਪਾਪਾ ਨੂੰ ਕਿਸੇ ਨੇ ਪਨੀਰੀ ਦਿੱਤੀ ਵੀ ਇਹ ਸਰਦੀਆਂ 'ਚ ਲੱਗਦੀਆਂ ਨੇ।
ਹਾਂਜੀ।
ਆਪਾਂ ਨੇ ਪਨੀਰੀ ਬੀਜੀ, ਸਰਦੀਆਂ 'ਚ ਲਾਤੀਆਂ ਇਹ। ਸਰਦੀਆਂ 'ਚ ਸੁੱਕ ਗਈਆਂ ਵਿਚਾਰੀਆਂ, ਇਹਨਾਂ ਨੂੰ ਲੱਗੀਆਂ ਹੀ ਨਹੀਂ। ਆਹ ਹੁਣ ਗਰਮੀਆਂ ਆਈਆਂ ਨੇ, ਫੁੱਟੀਆਂ ਆਈਆਂ ਨੇ, ਮਿਰਚ ਹੀ ਮਿਰਚ ਲੱਗੀ ਪਈ ਆ। ਪਰ ਇਹ ਕੌੜੀ ਇੰਨੀ ਜ਼ਿਆਦਾ, ਉਦੋਂ ਤੇਰੀ ਧੋਲੀ ਭੂਆ ਨੂੰ ਦੱਸਿਆ, ਕਹਿੰਦੇ ਉਹ ਤਾਂ ਬਹੁਤ ਕੌੜੀ ਆ, ਮੂੰਹ ਨੂੰ ਨਾ ਲਾ ਲਿਓ, ਹੱਥ ਹੁੱਥ ਨੂੰ ਕੱਟ ਦੇਵੇ ਲਾ ਕੇ। ਮੈਂ ਕਿਹਾ ਹਾਂਜੀ, ਪਿਛਲੇ ਸਾਲ ਦੇਖਿਆ ਸੀ ਅਸੀਂ ਵੀ ਬਹੁਤ ਜ਼ਿਆਦਾ ਕੌੜੀਆਂ ਨੇ। ਸ਼ੇਜਵਾਨ ਚਟਨੀ ਵਿੱਚ ਪਾਉਂਦੇ ਨੇ, ਤਾਂ ਹੀ ਉਹ ਇੰਨੀ ਉਹ ਹੁੰਦੀ ਆ। ਤੇ ਜੀ ਪਿਛਲੀ ਵਾਰੀ ਬਹੁਤ ਜ਼ਿਆਦਾ ਮੌਸਮੀਆਂ ਲੱਗੀਆਂ ਸੀਗੀਆਂ, ਇਸ ਵਾਰੀ ਵੀ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ, ਦਿਖਦੀਆਂ ਨਹੀਂ ਹਜੇ, ਛੋਟੀਆਂ ਛੋਟੀਆਂ ਨੇ।
ਗਰਮੀਆਂ 'ਚ ਤਾਂ ਉੱਜੜ ਖੇੜਾ ਜਿਹਾ ਹੁੰਦਾ ਇਹਦਾ, ਸਰਦੀਆਂ 'ਚ ਪੂਰੀ ਬਹਾਰ ਹੁੰਦੀ ਆ।
ਸਰਦੀਆਂ 'ਚ ਕਿੰਨੀ ਗਰੀਨਰੀ ਹੁੰਦੀ ਹੈ ਸਰਦੀ 'ਚ।
ਵੈਸੇ ਅਸੀਂ ਜਿਹੜੇ ਟਮਾਟਰ ਇੱਦਾਂ ਬੰਨਤੇ ਸੀਗੇ, ਕਾਮਯਾਬ ਹੋ ਗਏ ਸਾਡੇ, ਬਹੁਤ ਜ਼ਿਆਦਾ ਟਮਾਟਰ ਲੱਗਦੇ ਨੇ, ਪੱਕਦੇ ਵੀ ਬਹੁਤ ਨੇ। ਆਹ ਧਨੀਆ ਵੀ ਹਰਦੀਪ ਉਹ ਪੱਟਦੀ ਆ ਕੱਲ੍ਹ ਨੂੰ, ਹਨਾ? ਚੱਕ ਲਾ, ਪਾਣੀ ਬਹੁਤ ਆ, ਫਿਰ ਆਲੇ ਦੁਆਲੇ ਖਿੰਡ ਜਾਂਦਾ। ਤੇ ਜੀ ਆਹ ਹੈਗੀ ਆ ਸੌਂਫ ਆਪਣੀ, ਬੜੀ ਮੋਟੀ ਸੌਂਫ ਆ, ਸਮੈਲ ਵੀ ਇੰਨੀ ਜ਼ਿਆਦਾ ਵਧੀਆ ਇਹਦੀ। ਸਾਡੇ ਇਸ ਵਾਰੀ ਲੀਚੀਆਂ ਵੀ ਲੱਗੀਆਂ ਨੇ, ਜੇ ਪੱਕਣਗੀਆਂ ਤਾਂ ਹਰਦੀਪ ਨਾ।
ਪੱਕ ਜਾਣਗੀਆਂ, ਹਾਂਜੀ, ਜੇ ਹਨੇਰੀ ਨੂਰੀ ਨਾ ਆਵੇ।
ਹਾਂ, ਜੇ ਹਨੇਰੀ ਨਾ ਆਵੇ ਨਾ ਝੜਨ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ ਨੇ। ਪਰ ਉਹਨੂੰ ਬੂਰ ਤਾਂ ਇੰਨਾ ਜ਼ਿਆਦਾ ਆਇਆ ਸੀਗਾ ਬਹੁਤ। ਤੇ ਜਦੋਂ ਮੈਂ ਇੱਧਰ ਨੂੰ ਆਉਣਾ, ਇਹਨੇ ਰੌਲਾ ਪਾ ਦੇਣਾ ਜਦੀ ਟਟੀਰੀ ਨੇ। ਦੇਖੋ ਕਿੰਨਾ ਹੀ ਕੇਅਰ ਕਰਦੀ ਆ ਆਪਣੇ ਬੱਚਿਆਂ ਦੀ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਲੀਚੀਆਂ ਲੱਗੀਆਂ ਹੋਈਆਂ, ਕਾਫੀ ਸਾਰੀਆਂ ਲੱਗੀਆਂ ਹੋਈਆਂ ਨੇ, ਪੱਕ ਜਾਣ ਤਾਂ ਵਧੀਆ। ਆਪਾਂ ਜੀ ਗਾਰਡਨ ਦੇ ਵਿੱਚ ਕੰਮ ਕਰਕੇ ਆ ਗਏ ਸੀਗੇ, ਸ਼ਾਮ ਦਾ ਵੇਲਾ ਹੋ ਗਿਆ ਤੇ ਆਪਾਂ ਨੇ ਦੁੱਧ ਗਰਮ ਹੋਣ ਲਈ ਰੱਖਿਆ ਹੋਇਆ। ਸਬਜ਼ੀ ਆਪਾਂ ਨੇ ਪਹਿਲਾਂ ਹੀ ਬਣਾ ਲਈ ਸੀਗੀ, ਕਿਉਂਕਿ ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ। ਸੁਖਮਨੀ ਸਾਹਿਬ ਦੀ ਲੜੀ ਚੱਲਦੀ ਆ ਪਾਠਾਂ ਦੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਰਪਿਤ। ਤੇ ਬਾਕੀ ਹੁਣ ਆਪਾਂ ਲੱਗੇ ਆ ਆਪਣਾ ਜਿਹੜਾ ਖਾਧਾ ਪੀਤਾ ਬਰਤਨ ਸਾਫ਼ ਕਰਨ। ਤੇ ਜੀ ਇੱਥੇ ਹੀ ਆਪਾਂ ਆਪਣੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।